ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ, ਪਿੰਡ ਹੈਗਾ ਭੁੱਚੋ ਖੁਰਦ, ਤਹਿਸੀਲ ਹੈਗੀ ਆ ਨਥਾਣਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਸੱਜਣੋ ਬਠਿੰਡਾ। ਘਰੇਲੂ ਸੱਜਣ ਦੇ ਘਰੇ ਪਹੁੰਚੇ ਹੋਏ ਆ। ਕੋਈ ਬਾਈ ਕਹਿੰਦਾ ਵਪਾਰ ਦਾ ਕੰਮ ਨਹੀਂ। ਇੱਕ ਬੱਛੀ ਦਿਖਾਵਾਂਗੇ, ਸੂਆ ਹੈਗੀ ਆ ਦੂਜਾ ਤੇ ਤਾਜੀ ਸੂਈ ਆ। ਨਾਲ ਇਹਦੇ ਜਿਹੜੀ ਬੱਛੀ ਆ ਗਹਿਰੀ, ਬੱਛੀ ਤੇ ਵੀ ਮਾਰਨੀ ਕੈਮਰਾ ਓਏ।
6-7 ਦਿਨ ਹੋਏ।
ਬੱਛੀ ਵੀ ਇਹਦੇ ਨਾਲ ਟੌਪ ਕੁਆਲਿਟੀ ਦੀ ਆ ਗਈ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਖੋਲ ਕੇ ਤੋੜ ਕੇ ਦਿਖਾਵਾਂਗੇ। ਦੁੱਧ ਵੀ ਚੰਗਾ ਤਿਆਰੀ ਦਾ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ। ਰੇਟ ਆ ਜਿਹੜਾ, ਰੇਟ ਵੀ ਸੱਜਣੋ ਇਹਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ, ਚੜ੍ਹਦੀ ਕਲਾ, ਵਧੀਆ ਜੀ।
ਚੜ੍ਹਦੀ ਕਲਾ ਆ? ਨਾਮ ਦੱਸ ਦਿਓ ਜੀ।
ਨਾਮ ਹਰਦੀਪ ਸਿੰਘ ਜੀ, ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ।
ਪਿੰਡ ਪੁੱਛੋ। ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਇਹਨੂੰ 6-7 ਦਿਨ ਹੋਏ ਆ ਜੀ, ਮਗਰ ਵੱਛੀ ਹੈ।
6-7 ਦਿਨ ਹੋ ਗਏ।
ਹਾਂਜੀ ਹਾਂਜੀ।
ਬੱਛੀ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਹੈ?
ਇਹ ਡੈਨਮਾਰਕ ਦੀ ਹੈ, ਕੀ ਗੱਲ ਬਾਈ।
ਠੀਕ ਹੈ ਗੱਲ।
ਹਾਂ, 40 120 ਉਧਰ 19-20 ਲੀਟਰ ਤਿਆਰ ਆ ਜੀ ਇਸ ਟਾਈਮ।
ਦੁੱਧ ਇਸ ਟਾਈਮ ਕਿੰਨਾ ਤਿਆਰ ਹੈ? 19 ਕਿਲੋ ਡੰਗ ਦੋ ਡੰਗ ਚਵਾ ਦਾਂਗੇ, ਤਸੱਲੀਆਂ ਕਰਾਂ।
ਹਾਂ, ਜਮਾ ਚਵਾ ਦਾਂਗੇ ਜੀ, ਜਿਹੜਾ ਮਰਜੀ ਚੋਲੇ, ਦੋ ਡੰਗ ਚੋਲੇ, ਤਿੰਨ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਪੀਕ ਲੈਵਲ ਤੇ ਕਿੰਨਾ ਕੁ ਕਰ ਸਕਦੀ ਆ ਬਾਈ?
ਇਹ ਪਿਛਲੇ ਸੂਏ 22 ਲੀਟਰ ਦਿੱਤਾ ਜੀ ਇਹਨੇ, ਕਿ 26-27 ਲੀਟਰ ਦੀ ਉਮੀਦ ਹੈ ਜੀ ਪੂਰੀ।
26 ਦੀ ਉਮੀਦ ਆ ਹਨਾ।
26-27 ਲੀਟਰ ਪੂਰੀ ਉਮੀਦ ਆ।
ਹਾਂ, ਖੋਲ ਕੇ ਤੋੜ ਦੇ ਇੱਕ ਵਾਰੀ।
ਤੋਰ ਕੇ ਦਿਖਾ ਦੇ।
ਤਾਂ ਸੂਆ ਹੈਗਾ ਸੱਜਣੋ ਦੂਜਾ, ਸਿੰਗ ਵੀ ਨਿੱਕਾ ਨਿੱਕਾ, ਪਰ ਉਹ ਸਿੰਗ ਨਹੀਂ ਹੈਗਾ ਵੀ ਖਰਾਬ ਸਿੰਗ ਕਹਿ ਲਈਏ ਜਿਹਨੂੰ।
ਠੰਡੀ ਸੀਲ ਆ, ਜਿੱਥੇ ਮਰਜੀ ਬੰਨ ਕੇ ਚੋਲੇ ਇਹਨੂੰ, ਨਿਆਣਾ ਪਾ ਨਾ ਪਿਆ ਕੋਈ ਚੱਕਰ ਨਹੀਂ, ਉਹ ਡਰਦੀ ਹੈ।
ਠੀਕ ਹੈ ਗੱਲ। ਆ ਸੂਆ ਹੈਗਾ ਦੂਜਾ ਤੇ ਸੂਆ ਹੈਗਾ 6 ਤੋਂ 7 ਦਿਨ ਦਾ, ਤੇ ਨਾਲ ਜਿਹੜੀ ਇਹਦੇ ਬੱਛੀ ਆ, ਬੱਛੀ ਵੀ ਬਾ ਕਮਾਲ ਹੈ। ਤੇ ਆਪਦੀ ਜੇ ਬੈੜ ਦੀ ਗੱਲ ਕਰ ਲਈਏ, ਥਣ ਸੱਜਣੋਂ ਮੱਝਾਂ ਵਾਂਗੂ ਲੱਗਿਆ ਮੁੱਠੀ ਦੀ ਚਵਾਈ ਵਾਲਾ, ਤੇ ਜਾਨ ਵੀ ਬੈੜ ਦੇ ਵਿੱਚ ਫੁੱਲ ਆ ਗਈ ਤੇ ਪ੍ਰਿੰਟ ਪ੍ਰੁੰਟ ਵੀ ਬਾ ਕਮਾਲ ਹੈ। ਬਾਡੀ ਵੀ ਮਈਆਂ ਵਾਲੀ ਆ ਗਈ ਉੱਤੋਂ ਸਾਰੀ, ਲਾਜਵਾਬ ਆ ਹਰੇਕ ਪੱਖ ਤੋਂ। ਤੇ ਮਗਰ ਜਿਹੜੀ ਬੱਛੀ ਆ, ਬੱਛੀ ਯਾਰ ਇਹ ਤੋਂ ਵੀ ਸਿਰਾ ਕਰਦੀ ਆ ਜਮਾਂ। ਦੁੱਧ ਬਾਈ ਕਹਿੰਦਾ 18 ਤੋਂ 19 ਲੀਟਰ, ਜਿਹੜਾ 19 ਲੀਟਰ ਚੋਣ ਵਾਲਾ ਵੀ ਡੰਗ ਦੋ ਡੰਗ ਉਹ ਤਸੱਲੀ ਆਪਾਂ ਕਰਾ ਦਾਂਗੇ, ਕਿਉਂਕਿ 6-7 ਦਿਨਾਂ ਦਾ ਸੂਆ ਹਲੇ। ਦੁੱਧ ਬਾਈ ਕਹਿੰਦਾ ਨੇ 25-26 ਦੇ ਏੜ ਗੇੜ ਜਾਣਾ। ਤੇ ਇੱਥੋਂ ਗਹਿਰੀ ਆਰਡਰ ਤੇ ਮਾਰਦੀ, ਕਿਉਂਕਿ ਘਰੇਲੂ ਜਾਨਵਰ ਹੈ, ਕਈ ਵਾਰੀ ਡਰ ਜਾਂਦਾ।
ਡਰਦੀ ਹੈ, ਡਰਦੀ ਹੈ, ਡਰਦੀ ਹੈ
ਇੱਕ ਗੱਲ ਹੋਰ ਦੱਸ ਦੇਣਾ, ਮੋਡੀਫਾਈ ਨਹੀਂ ਕਰੀ ਹੋਈ ਬਾਹਲੀ, ਨਮਾਈ ਧਮਾਈ ਨਹੀਂ ਬਾਈ ਨੇ ਕੋਈ, ਇਹਦੇ ਮੂਰੀਆਂ ਧਲਿਆਰੇ ਪਟੇ ਪੁਟੇ ਨਹੀਂ ਪਾਏ।
ਜਿਵੇਂ ਹੈ।
ਜੇ ਮੋਡੀਫਾਈ ਹੋ ਜਾਂਦੀ ਗਾਂ ਦੀ, ਗੱਲਬਾਤ ਹੀ ਹੋਰ ਹੋ ਜਾਂਦੀ ਹੈ ਨਾ।
ਹਾਂ, ਗੱਲਬਾਤ ਹੋਰ ਸੀ। ਬਾਕੀ ਜਾਤ ਬਹੁਤ ਚੰਗੀ ਹੈ।
ਆ ਇੱਧਰੋਂ ਆ ਨਸਲ ਚੰਗੀ ਆ। ਇੱਥੋਂ ਗਹਿਰੀ ਆਰਡਰ ਦਿਖਾ ਦੇ, ਆਰਡਰ ਰੱਖਦੀ ਅੱਗੇ ਪਿੱਛੇ ਦਾ।
ਥਣ ਥੁਣ ਦੇ, ਥਣ ਦੁੱਧ ਵਾਲਾ ਲੱਗਿਆ ਕੋਈ ਇਹੀ ਗੱਲ।
ਤੇ ਹੁਣ ਗਹਿਰੀ ਇਹਦੀ ਬੱਛੀ ਤੇ ਮਾਰ, ਬੱਛੀ ਬਾਹਲੀ ਐਕਟਿਵ ਆ ਯਾਰ, ਬੱਛੀ ਬਾਹਲੀ ਲਾਜਵਾਬ ਆ ਗਈ, ਨਾਲ ਐਕਟਿਵ ਆ ਪੂਰੀ। ਇਹ ਬਾਈ ਕਹਿੰਦਾ ਹੈਗੀ ਡੈਨਮਾਰਕ ਦੇ, 40 120 ਦੀ ਆ ਬਾਈ ਕਹਿੰਦਾ ਡੈਨਮਾਰਕ ਦੇ।
ਡੈਨਮਾ 40 120 ਦੀ ਹੈ।
ਤੇ ਯਾਰ ਕਮਾਲ ਦੀ ਬੱਛੀ ਆ, ਜਿਹੜਾ ਇਹਦਾ ਲੈਗ ਸਕੋਰ ਬੱਛੀ ਦਾ ਬਣੂ ਜਾਂ ਬਾਡੀ ਬਣਾਊਗੀ, ਲਾਜਵਾਬ ਹੀ ਬਣਾਊ ਪੂਰੀ। ਧਾਰਾਂ ਵੀ ਦਿਖਾ ਦਈਏ ਮਾਰ ਕੇ, ਆ ਧਾਰਾਂ ਦਿਖਾ ਦੇ ਮਾਰ ਕੇ, ਬੱਚਾ ਲਾ ਦੇ।
ਧਾਰਾਂ ਦਿਖਾ ਦਨੇ ਮਾਰ ਕੇ। ਆ ਠੰਡੀ ਸੀਲ ਆ, ਬੱਚਾ ਲਾਉਣਾ ਲਾ ਦੇ, ਨਹੀਂ ਲਾਉਣਾ ਨਾ ਲਾ, ਤਾਂ ਵੀ ਕੋਈ ਚੱਕਰ ਨਹੀਂ। ਲਾ ਦੀਏ ਬੱਚਾ।
ਠੀਕ ਆ ਗੱਲ, ਫਿਰ ਰਹਿਣ ਦੇ, ਕੋਈ ਨਹੀਂ, ਐਂ ਮਾਰ ਦੇ, ਐਂ ਦਿਖਾ ਦੇ ਮਾਰ ਕੇ, ਕੋਈ ਚੱਕਰ ਨਹੀਂ।
ਹਾਂ, ਐਂ ਦਿਖਾ ਦੇਣੇ।
ਗਹਿਰੀ ਦੂਰੋਂ ਦਿਖਾ ਦੇ, ਡਰ ਨਾ ਜਾਵੇ ਕਿ।
ਦੁੱਧ ਪੂਰਾ ਚਵਾਈ ਵਾਲੀ ਲੱਗਿਆ ਥਣ ਪੂਰਾ।
ਮੋਟੀ ਮੋਟੀ ਧਾਰ ਆ ਪੂਰੀ।
ਚਵਾਈ ਤਾਂ ਇਹਦੀ ਸੱਜਣ ਓਏ ਮੱਝਾਂ ਨਾਲ ਦੀ ਆ, ਮੱਝਾਂ ਵਾਲਾ ਸਿਸਟਮ ਹੀ ਆ,
ਇਹ ਬਾਹਲੀ ਚੰਗੀ ਚਵਾਈ ਆ, ਕੁੱਤੀਆਂ ਹੀ ਪੜਦੀ ਆ।
ਮੱਝਾਂ ਵਾਲਾ ਸਿਸਟਮ ਹੀ ਆ। ਦੁੱਧ 19 ਲੀਟਰ ਡੰਗ, ਦੋ ਡੰਗ ਚਾਹੇ ਬਾਈ ਤੋਂ ਤਸੱਲੀ ਕਰਕੇ ਲੈ ਜਿਓ। ਇਹਦਾ
ਚਵਾਈ ਚੂਈ ਦਾ ਬਾਈ ਕਿਸੇ ਗੱਲੋਂ ਕੋਈ ਉਹ ਨਹੀਂ, ਇੱਕ ਨੰਬਰ ਆ, ਕੋਈ ਬੰਦਾ ਮਰਜ਼ੀ ਆ ਕੇ ਚੋ ਲੇ, ਕੋਈ ਦਿੱਕਤ ਨਹੀਂ।
ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਲੋਕ ਤਾਂ ਹੁਣ ਇਹੋ ਜਿਹੇ ਵਹਿੜਾਂ ਦਾ ਕਰਦੇ, ਜਿਹੜੀ 25 26 ਦੁੱਧ ਕਿਲੋ ਵਾਲੀ ਆ, ਉਹ ਤਾਂ ਲੋਕ ਕਰਦੇ ਆ 80,000 ਵੀ ਕਰਦੇ ਆ, 90 ਵੀ ਕਰਦੇ ਆ, ਪਰ ਆਪਾਂ ਉਹੋ ਜਿਹਾ ਨਹੀਂ ਕਰਦੇ। ਆਪਾਂ ਲੈਣ ਦੇਣ ਕਹਿਣਾ ਗਾ 2 ਘੱਟ 70 ਦੀ ਦੇਣੀ ਆ।
ਇਹ ਬਾਈ ਕਹਿੰਦਾ ਦੇਣੀ ਆ 68,000 ਦੀ। ਤੇ ਇੱਥੇ ਤੋਂ ਬਾਡੀ ਦਿਖਾ ਦੇ ਗੈਰੀ ਉੱਤੋਂ, ਆਰਡਰ ਵੀ ਅੱਗੇ ਪਿੱਛੇ ਦਾ ਰੱਖਦੀ ਆ।
ਇਹ ਥਣ ਲੇਵਾ ਦੇਖ, ਲੇਵਾ ਲੂਵਾ ਦੇਖ,
ਤੇ ਮੇਨ ਗੱਲ ਆ ਜਿਹੜੀ ਸਭ ਤੋਂ ਯਾਰ ਜਾਨ ਵਾਲੀ ਬੈੜ ਆ, ਬਾਡੀ ਵਾਲੀ ਆ।
ਜਾਨ ਵਾਲੀ ਬਾਕੀ ਬਾਡੀ ਵਾਲੀ ਆ, ਥਣ ਥਣ।
ਦੋਹੇ ਸੀਜ਼ਨਾਂ ਚੱਲੂਗਾ। ਵੱਛੀ ਚੁੰਗੀ ਜਾਂਦੀ ਉਧਰਲੇ ਬੰਨੇ, ਵੱਛੀ ਵੀ ਲੱਗ ਰਹੀ ਆ।
ਹਾਂ ਹਾਂ,
ਇਹ ਬਾਈ ਕਹਿੰਦਾ ਦੇਵਾਂਗੇ 2 ਘੱਟ 70 ਦੀ। ਨੰਬਰ ਬੋਲ ਦਿਓ ਜੀ।
90231 32896।
ਹਾਂਜੀ। ਤੇ ਬਾਕੀ ਜਿਹੜੀ ਆਹ ਆਈਟਮ ਆ ਗਈ, ਆ ਆਈਟਮ ਦੀ ਮੁੱਲ ਜ਼ਿਆਦੇ ਆ।
ਹਾਂ, ਬਾਕੀ ਵੱਛੀ ਦਾ ਮੁੱਲ ਪੂਰੇ ਹੀ ਤੁਹਾਨੂੰ ਵੀ ਪਤਾ ਜੀ, ਗਾਂ ਨੂੰ ਜਿੰਨੇ ਦੀ ਰਕਮ ਦੀ ਗਾਂ ਉਨੇ ਦੀ ਵੱਛੀ ਆ ਪਿੱਛੇ।
ਜਾਨ ਜੂਨ ਆ ਗਈ ਫੁੱਲ, ਵੱਛੀ ਲਾਜਵਾਬ ਆ ਯਾਰ।
ਹਾਂ,
ਨੰਬਰ ਬਾਈ ਦਾ ਸੱਜਣੋਂ ਲਾ ਦਾਂਗੇ ਆਪਾਂ ਸਕਰੀਨ ਤੇ। ਪਿੰਡ ਭੁੱਚੋ ਖੁਰਦ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਜਿਹੜੇ ਸੱਜਣ ਨੂੰ
ਚਵਾਈ ਚੂਈ ਦੀ ਇੱਕ ਨੰਬਰ ਆ, ਬੰਦਾ ਕਿਸੇ ਗੱਲ ਦਾ ਕੋਈ ਵਹਿਮ ਨਾ ਮੰਨੇ, ਦੋ ਡੰਗ ਚੋਲੇ, ਕੋਈ ਭੂਰ ਸ਼ਰਲਾ ਕੁਛ ਨਹੀਂ, ਕੋਈ ਚੱਕਰ ਨਹੀਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਗੱਲ।
ਹਾਂ ਹਾਂ, ਆਹ ਪੂਰੀ ਮੋਟੀ ਮੋਟੀ ਧਾਰ ਆ, ਕੋਈ ਚੱਕਰ ਨਹੀਂ, ਗਰੰਟੀ ਆਪਣੀ ਇਸ ਚੀਜ਼ ਦੀ।
ਨਾ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ ਬਈ, ਧਾਰਾਂ ਧੂਰਾਂ ਦੀ ਫੋਕੀ ਆ, ਸ਼ਰਲਾ ਛਿੱਟਾ ਨਹੀਂ ਹੈਗਾ ਕੋਈ। ਬਾਕੀ ਠੀਕ ਆ ਜੀ, ਇਸ ਚੀਜ਼ ਦੀ ਬਾਈ ਕਹਿੰਦਾ ਆਪਣੀ ਤਸੱਲੀ ਵੀ ਆ।
ਹਾਂ
ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ ਤਾਂ ਉਹ ਚਾਹੇ ਦੋ ਟਾਈਮ ਵੀਡੀਓ ਕਾਲ ਤੇ ਚਵਾ ਕੇ ਮੰਗਾ ਲਿਓ, ਉਹ ਬਾਈ ਨਾਲ ਰਾਬਤਾ ਕਾਇਮ ਕਰਕੇ ਜਿਵੇਂ ਵੀ ਤੁਹਾਡਾ ਸੌਦਾ ਬਣੂ, ਗੱਲਬਾਤ ਬਣੂਗੀ।
ਹਾਂ, ਉਹ ਵੀ ਮੰਗਾ, ਹਾਂ ਚਵਾ ਸਕਦਾ। ਹਾਂ, ਉਹ ਹਾਂ, ਬਾਕੀ ਠੰਡੀ ਸੀਲ ਆ, ਨਿਆਣਾ ਪਾ ਚਾਹੇ ਨਾ ਪਾ, ਇਹਦਾ ਕੋਈ ਚੱਕਰ ਨਹੀਂ ਇਹਨੂੰ, ਚਾਹੇ ਗਲੀ 'ਚ ਖੜ ਕੇ ਚੋਲਾ, ਐਡੀ ਸੀਲ ਆ।
ਠੀਕ ਆ ਜੀ, ਠੀਕ ਆ ਗੱਲ ਆ।
ਹੂੰ
ਬਾਕੀ ਨਾਲ ਉਹੀ ਗੱਲ ਆ ਵੀ ਜਿਹੜਾ ਪਲੱਸ ਪੁਆਇੰਟ ਹੁੰਦਾ ਵੀ ਨਾਲ ਪਸ਼ੂ ਦੇ ਫੀਮੇਲ ਕਾਫ ਹੋਵੇ, ਉਹ ਨਾਲ ਹੈਗੀ ਆ ਤੇ ਹੈਗੀ ਚੰਗੇ ਟੀਕੇ ਦੀ ਆ।
ਹਾਂ ਹਾਂ ਹਾਂ, ਚੰਗੀ ਆ ਪੂਰੀ, ਡੈਨਮਾਰਕ ਦੀ ਆ, ਪੂਰੀ ਚੰਗੀ ਬਾਈ।
ਆ ਨੰਬਰ ਸੱਜਣੋਂ ਬਾਈ ਦਾ ਵੀਡੀਓ 'ਚ ਚਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹੂੰ।
ਧੰਨਵਾਦ ਜੀ।